ਇਕੱਠੇ ਹੋ ਕੇ ਖੇਤ ਆਉਂਦੇ ਨੇ ਜੀ ਲੋਕ ਜੀ, ਡਰਦੇ ਮਾਰੇ ਜੀ।
ਡਰਦੇ ਖੇਤ ਨਹੀਂ ਆ ਰਹੇ?
ਆ ਨਹੀਂ ਰਹੇ ਜੀ, ਕੱਲਾ ਬੰਦਾ ਕੋਈ ਖੇਤ ਨਹੀਂ ਆਉਂਦਾ ਜੀ।
ਸਹਿਮ ਦਾ ਮਾਹੌਲ ਹੈ।
ਖੇਤ ਤਾਂ ਜੀ ਘਰਾਂ ਚੋਂ ਨਹੀਂ ਨਿਕਲ ਰਹੇ ਜੀ ਲੋਕ। ਅੱਜ ਗੁਰਦੁਆਰਾ ਸਾਹਿਬ ਵੀ ਕੋਈ ਗੱਡੀਆਂ 'ਚ ਗਿਆ, ਕੋਈ ਕਾਸੇ ਤੇ ਗਿਆ। ਕੱਲੇ ਜਵਾਕ ਨਹੀਂ ਬਾਹਰ ਨਿਕਲਦੇ, ਘਰਾਂ ਚੋਂ ਨਹੀਂ ਬਾਹਰ ਨਿਕਲਦੇ, ਖੇਤਾਂ ਦਾ ਬਹੁਤ ਦੂਰ ਦੀ ਗੱਲ ਹੈ।
ਇਹ ਗਾਗੇ ਪਿੰਡ ਦੀ ਗੱਲ ਹੈ।
ਇਹ ਗਾਗੇ ਪਿੰਡ ਦੀ ਗੱਲ ਹੈ ਜੀ।
ਠੀਕ ਹੈ। ਕਿਉਂ ਜੀ, ਤੁਹਾਡੇ ਪੈੜਾਂ ਨੇ ਖੇਤ 'ਚ ਤੁਸੀਂ ਦਿਖਾਈਆਂ ਨੇ?
ਹਾਂ ਜੀ, ਹਾਂ ਜੀ, ਬਿਲਕੁਲ ਪਹਿਲਾਂ।
ਕੀ ਜੀ?
ਹਾਂ ਜੀ।
ਠੀਕ ਹੈ।
ਵੀ ਹੈ ਵੀ ਚੀਜ਼ ਇਹ ਭੈੜਾਂ ਜਾਨਵਰ ਦੀਆਂ ਨੇ।
ਖਾਸਾ ਦੀ ਜੀ ਮੋਟਰਸਾਈਕਲ ਜਿੱਡਾ ਜੀ।
ਮੋਟਰਸਾਈਕਲ ਜਿੱਡਾ?
ਹਾਂ ਜੀ, ਹਨੇਰਾ।
ਫਿਰ ਤੁਸੀਂ ਸੋਟੀਆਂ ਸੱਟੀਆਂ ਲੈ ਕੇ ਆਏ ਤੇ?
ਹਾਂ, ਕੋਪਾਂ ਲੈ ਕੇ ਆਏ ਤੇ ਜੀ ਬੰਦੇ ਬਹੁਤ।
ਅੱਛਾ।
ਹਾਂ, ਇਹ ਕੱਲ ਸ਼ਾਮ ਦੀ 6 6:15 ਵਜੇ ਦੀ ਗੱਲ ਹੈ ਜੀ। ਗੱਲ ਜਮਾ ਸੱਚੀ ਹੈ, ਹਕੀਕਤ ਹੈ ਜੀ।
ਠੀਕ ਹੈ।
ਮੈਂ ਡਰ ਗਿਆ ਜੀ, ਉੱਥੇ ਹੀ ਖੜ ਗਿਆ ਜੀ, ਮੈਂ ਡਰਦਾ ਮਾਰਾ ਗਾਹਾਂ ਨਹੀਂ ਆਇਆ ਜੀ।
ਤੁਸੀਂ ਕਿੱਥੇ ਖੜੇ ਸੀ? ਪਰਲੇ ਪਾਸੇ ਤੇ। ਫਿਰ ਤੁਸੀਂ ਨਿਕਲਦਾ ਕਿਵੇਂ ਦੇਖਿਆ?
ਨਿਕਲਦਾ ਜੀ ਉੱਥੋਂ ਛਾਲ ਮਾਰੀ, ਜਦੋਂ ਐ ਮੁੜਿਆ ਇੱਕੋ ਲੱਗਦੇ ਇਧਰੋਂ ਗੱਡੀਆਂ ਵੀ ਆਈਆਂ ਨੇ ਦੋ।
ਅੱਛਾ, ਸੜਕ ਤੇ ਵਗ ਗਿਆ।
ਸੜਕ ਤੋਂ ਇੱਕੋ ਲੱਗ।
ਨਾ ਡਰ ਹੈਗਾ ਊਂ?
ਫੁੱਲ ਡਰ ਹੈ ਜੀ ਸਾਨੂੰ।
ਨਾ ਕੱਲੇ ਸੱਚੀ ਨਹੀਂ ਜਾਂਦੇ?
ਨਾ ਜੀ, ਸਾਨੂੰ ਫੁੱਲ ਡਰ ਹੈ ਜੀ।
ਕੱਲੇ ਜਾਂਦੇ ਹੀ ਨਹੀਂ ਜੀ, ਅਸੀਂ ਖੇਤ ਨਹੀਂ ਜਾਂਦੇ। ਵੱਜ ਗਏ ਜਦੋਂ ਵੱਜ ਗਏ 6, ਅਸੀਂ ਘਰ ਨੂੰ ਭੱਜਾਂਗੇ।
ਬਾਰੀਆਂ ਵੀ ਨਹਿਰ ਦੀਆਂ ਬਾਰੀਆਂ ਤੋਂ ਛੱਡਤੀਆਂ ਜੀ ਅਸੀਂ ਨੇ।
ਹੈ?
ਰਾਤ ਨੂੰ ਕਿਸੇ ਨੇ ਨਹਿਰ ਦਾ ਪਾਣੀ ਵੀ ਨਹੀਂ ਵੱਢਿਆ ਰਾਤ ਨੂੰ।
ਅੱਛਾ, ਨਹਿਰ ਦਾ ਪਾਣੀ ਛੱਡਤਾ।
ਨਹਿਰ ਦਾ ਪਾਣੀ ਛੱਡਤਾ ਰਾਤ ਨੂੰ ਲੋਕਾਂ ਨੇ, ਕਿਸੇ ਨੇ ਨਹੀਂ ਵੱਢਿਆ ਗਿਆ।
ਅੱਛਾ, ਦੇਖ ਸਕਦੇ ਹੋ ਵੀ।
ਦਿਨ ਲਾਉਣਾ ਜੀ।
ਹੈ?
ਦਿਨ ਦਿਨ ਲਾਉਣੇ ਆ ਵੀ।
ਆਹ ਦੇਖ ਲਓ ਬਈ, ਆ ਕਹਿੰਦੇ ਨੇ ਤੁਹਾਡੇ ਚਿੱਤਾ ਸ਼ੇਰ ਆ ਰਿਹਾ ਹੈ।
ਆ ਰਿਹਾ ਜੀ, ਹਾਂ।
ਆ ਰਿਹਾ ਹੈ?
ਆ ਰਿਹਾ ਜੀ, ਹਾਂ ਜੀ, ਗੁਰਦੁਆਰੇ ਹੀ ਬੋਲਿਆ।
ਹੈਗੀ ਹੈ। ਰੋਜ਼ ਟੱਕਰਦੇ ਉਹਨੇ ਬਾਂਦਰ, ਸਾਰੇ ਪਿੰਡ ਚ ਆਵੜੇ ਪੈਂਦੇ ਯਾਰ।
ਅੱਛਾ, ਡਰਦੇ
ਹੈਗਾ ਜਾਨਵਰ ਤਾਂ ਹੈਗਾ ਹੈ,
ਰੋਜ਼ ਖਾ ਗਿਆ।
ਹੈ?
ਖਾ ਗਿਆ ਰੋਜ਼।
ਰੋਜ਼ ਕਿੱਥੇ ਖਾਦਾ ਹੋਇਆ?
ਇੱਧਰ ਮੀਟ ਚ ਖਾਣਾ।
ਵੀ ਇਹ ਨੁਕਸਾਨ ਕਰੂਗਾ ਬੰਦਿਆਂ ਦਾ, ਡੰਗਰਾਂ ਦਾ।
ਬੰਦੇ ਨੂੰ ਵੀ ਛੱਡੂ।
ਫੜਨਾ ਚਾਹੀਦਾ, ਬੰਦੇ ਨੂੰ ਕੋਈ ਛੱਡੂਗਾ ਉਹ ਰੋਜ਼ ਦਾ।
ਬੰਦੇ ਦੀ ਕੀ ਪੁੱਛੇ, ਜਦੋਂ ਐਡਾ ਜਾਨਵਰ ਐਡੇ ਐਡੇ ਰੋਜ਼ਾਂ ਨੂੰ ਟੱਕਰਦਾ ਜੇ ਸਾਰੀ ਪੱਤੀ ਖਾਲੀ ਕਰਤੀ।
ਹਾਂ।
ਮੰਨ ਲਓ ਗਵਰਨਮੈਂਟ ਨੂੰ ਉਪਰਾਲਾ ਕਰਨਾ ਚਾਹੀਦਾ ਵੀ ਗੌਰ ਕਰਕੇ।
ਤੁਹਾਡਾ ਪਿੰਡ ਵੀ ਸੁੰਨਾ ਜਿਹਾ ਪਿਆ ਹੈ।
ਮਿਲਟਰੀ ਭੇਜੋ, ਕੁਛ ਕਰੋ।
ਖੇਤ ਜਾਂਦੇ ਨਹੀਂ।
ਖੇਤ ਹਰਾ ਵੜਦੇ ਵੜਦੇ ਹੀ ਭੱਜੇ ਜਵਾਕ।
ਅੱਛਾ।
ਹਾਂ, ਹਰਾ ਛੱਡ ਕੇ ਉੱਥੇ ਹੀ ਆ ਗਏ, ਕਹਿੰਦੇ ਭੈਣ ਦਾ ਵੈਰਾ ਇਹ ਰਲਾ ਦਾ, ਕਹਿੰਦੇ ਚਿੱਤਾ ਕਹਿੰਦੇ ਨੇ।
ਸ਼ੇਰ ਤੋਂ ਦੂਜਾ ਚਿੱਤਾ ਸਪੀਡ ਵਾਲਾ, ਜ਼ਿਆਦਾ ਸਪੀਡ ਵਾਲਾ ਹੁੰਦਾ ਜਿਹੜਾ।
ਅੱਛਾ, ਜ਼ਿਆਦਾ ਸਪੀਡ ਵਾਲਾ।
ਕਹਿੰਦੇ ਤਾਂ ਹੈਗੇ ਨੇ ਜੀ ਇੱਧਰ ਵੀ ਪਾਰ ਬੀੜ ਚ ਆ ਰਿਹਾ, ਰੋਜ਼ ਖਾਧੇ ਇੱਥੇ ਉਹਨੇ।
ਅੱਗੇ ਤਾਂ ਮੈਂਸ ਦੇ ਵੀ ਦੰਦ ਦੁੰਦ ਮਾਰੇ ਨੇ।
ਹਾਂ।
ਤੇ ਕਹਿੰਦੇ ਕਿ ਵੀ ਰੋਜ਼ ਵੀ ਖਾਦਾ ਉਹਨੇ। ਆ ਗਲੀਆਂ 'ਚ ਹੁਣ ਡਰਦੇ ਆ ਲੋਕ, ਅੰਦਰ ਬੈਠੇ ਨੇਗੇ।
ਅੱਛਾ, ਡਰਦੇ ਅੰਦਰ ਬੈਠੇ ਨੇ। ਹਾਂਜੀ, ਕੀ ਕਹਿੰਦੇ ਹੋ?
ਉਹ ਕੋਠੇ ਦੀ ਸਾਈਡ ਲੰਘਿਆ ਜੀ, ਆਹ ਵੱਟ ਵੱਟ ਪਾਈ ਕੇ ਐ ਨੂੰ ਲੰਘਿਆ ਇੱਧਰ ਨੂੰ।
ਅੱਛਾ।
ਪਈਆਂ ਨੇ ਉਰੇ।
ਪੈੜਾਂ ਪਈਆਂ ਨੇ। ਕਿਉਂ ਜੀ ਬਾਈ ਜੀ?
ਪਈਆਂ ਨੇ ਜੀ।
ਆ ਡਾਂਗ ਤਾਂ ਹੀ ਚੱਕ ਰੱਖੀ ਹੈ।
ਹਾਂ ਜੀ, ਹਾਂ ਜੀ, ਆਹ ਵੱਟ ਤੇ ਪੈੜਾਂ ਨੇ ਜੀ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜੇ ਸੀ ਗਾਗੇ ਕੋਟੜਾ ਲੇਲ ਲਹਿਰੇ ਗਾਗੇ ਤੋਂ ਉੱਪਰਲੇ ਪਾਸੇ ਪਿੰਡਾਂ 'ਚ। ਇੱਥੇ ਗਾਗੇ ਦੇ ਕਿਸਾਨ ਖੜੇ ਨੇ ਜਿਨ੍ਹਾਂ ਨਾਲ ਗੱਲਬਾਤ ਕਰੀ ਹੈ, ਜਿਹੜੇ ਚਿੱਤੇ ਦੀ ਗੱਲ ਚੱਲ ਰਹੀ ਹੈ। ਪੈੜਾਂ ਵੀ ਦਿਖਾਉਂਦੇ ਨੇ, ਕਹਿੰਦੇ ਵੀ ਆਹ ਪੈੜਾਂ ਨੇ ਚਿੱਤੇ ਦੀਆਂ। ਗੁਰਦੁਆਰਿਆਂ 'ਚ ਵੀ ਬੋਲਿਆ ਜਾ ਰਿਹਾ ਹੈ, ਇਹ ਕਹਿੰਦੇ ਵੀ ਹੈਗਾ ਹੈ। ਕਈ ਦਿਨਾਂ ਤੋਂ ਇਹ ਗੱਲ ਹੈ ਜਿਹੜੀ ਉੜੀ ਹੋਈ ਹੈ।
ਕਈ ਮੁੰਡਿਆਂ ਨੂੰ ਦੇਖਿਆ ਜੀ।
ਮੁੰਡਿਆਂ ਨੇ ਦੇਖਿਆ?
ਹਾਂ ਜੀ।
ਆਹ ਦੇਖੋ ਜੀ, ਕਹਿੰਦੇ ਮੁੰਡਿਆਂ ਨੇ ਵੀ ਦੇਖਿਆ ਹੈ। ਹੁਣ ਗੱਲਬਾਤ ਕੀ ਅੱਗੇ ਪੂਰੀ ਦੇਖਾਂਗੇ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਕਰ ਦਿਓ ਦੱਬ ਕੇ ਸ਼ੇਅਰ। ਦੇਖਦੇ ਆਂ ਪੈੜਾਂ ਕਾਦੀਆਂ ਨੇ। ਇਹਦੇ ਜੀ ਪੈੜਾਂ ਵੀ ਦਿਖਾਉਣ ਚੱਲੇ ਨੇ।
ਉਹ ਵੱਟ ਤੇ ਵੀ ਹੈਗੀ ਨੇ ਉਧਰ।
ਹੈ ਜੀ?
ਉਹ ਵੱਟ ਤੋਂ ਉਧਰ ਆਏ ਇਸ ਤਰ੍ਹਾਂ।
ਪੱਕੀ ਵੱਟ ਹੈ, ਇਹ ਤੇ ਤਾਂ ਨਹੀਂ ਹੋਣੀਆਂ। ਅੱਛਾ ਅੱਛਾ, ਆਹ ਪੈੜਾਂ ਨੇ, ਪੰਜੇ ਤਿੱਖੇ ਨੇ, ਤਿੱਖੇ ਪੰਜੇ ਨੇ। ਹਾਂ, ਨਹੀਂ ਤਾਂ ਕੱਢਦੀਆਂ ਨਹੀਂ ਇਹ ਤਾਂ ਪੈੜਾਂ ਛੇਤੀ ਆਮ ਤਾਂ।
ਜਮਾ ਪਈਆਂ ਨੇ ਜੀ।
ਹਾਂ, ਪੈੜਾਂ ਭਾਈ ਤਿੱਖੀਆਂ ਨੇ। ਤੁਸੀਂ ਐਂ ਲਾ ਲਓ ਵੀ ਪੂਰਾ ਯਾਰ ਇਹ ਤਾਂ ਐਂ ਲਾ ਲਓ, ਆਹ ਦੇਖੋ, ਆਹ ਪੈੜ ਚ ਆ ਗਿਆ ਸਾਰਾ। ਆ ਗਿਆ, ਆ ਗਿਆ, ਆ ਗਿਆ।
ਮੂਹਰਲੇ ਕਿਹੜੇ ਨੌ ਦੇ ਜੀ, ਉਹ ਪੂਰੇ
ਆ ਨੌ ਲਾ ਲਓ, 4, 7, 8, 9 ਨੇ। ਆ ਦੇਖੋ ਅਸੀਂ ਆ ਦੇ, ਇਹ ਤਾਂ ਵਿੱਚ ਤੱਕ ਗੜਿਆ ਹੋਇਆ ਜੀ, ਇੰਚ ਵਾਂਗੂ, ਅੱਧਾ ਇੰਚ।
ਕਈ ਮੁੰਡੇ ਦੇਖਿਆ ਜੀ।
ਦੇਖਿਆ ਜੀ।
ਅਫਵਾਹ ਵੀ ਨਹੀਂ ਉਡਾਉਣੀ ਚਾਹੀਦੀ, ਪਰ ਆਹ ਦੇਖੋ ਮੋਤਬਰ ਸਾਰੇ ਬਾਈ ਪਿੰਡ ਗਾਗੇ ਤੋਂ ਖੜੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਦੇਖਿਆ ਬਾਈ?
ਹਾਂਜੀ ਹਾਂ, ਮੈਂ ਦੇਖਿਆ ਜੀ।
ਅੱਛਾ, ਕਿਵੇਂ ਸੀ ਗੱਲਬਾਤ ਪੂਰੀ?
ਬਾਈ ਜੀ, ਮੈਂ ਇੱਧਰੋਂ 2 ਕਿੱਲੇ ਪਿੱਛੇ ਤੀ ਜੀ। ਉਹ ਜਿਹੜਾ ਜਾਨਵਰ ਹੈ ਜੀ, ਇੱਧਰੋਂ ਜੀਰੀ ਚੋਂ ਇੱਧਰਲੇ ਪਾਸੋਂ ਲਿਕੜ ਕੇ ਜੀ।
ਕਿੱਥੋਂ ਜੋ ਨਿਕਲਿਆ?
ਆਹ ਉਰੋਂ ਜੀ ਲਿਕੜੇ ਜੀ, ਇੱਥੋਂ ਜੀ।
ਅੱਛਾ।
ਉਰੋਂ ਲਿਕੜ ਕੇ ਇੱਧਰ ਖੱਬੇ ਪਾਸੇ ਛਾਲ ਮਾਰੀ ਹੈ ਜੀ ਉਹਨੇ।
ਇੱਧਰ ਛਾਲ ਮਾਰੀ ਹੈ।
ਦੇਖਿਆ ਪਹੀ ਚ।
ਅੱਛਾ, ਕਿੰਨਾ ਕੁ ਉੱਚਾ ਸੀ?
ਬਾਦੀ ਖਾਸਾ ਤੀ ਜੀ, ਮੋਟਰਸਾਈਕਲ ਜਿੱਡਾ ਜੀ।
ਮੋਟਰਸਾਈਕਲ ਜਿੱਡਾ?
ਹਾਂ ਜੀ, ਹਾਂ।
ਫਿਰ ਤਾਂ ਖਾਸਾ ਤੀ।
ਖਾਸਾ ਤੀ ਜੀ, ਹਾਂ, ਵਧੀਆ ਲੰਬੀ ਪੂੰਛ ਤੀ ਜੀ।
ਅੱਛਾ, ਕਦੋਂ ਦੇਖਿਆ ਤੁਸੀਂ ਨੇ?
ਮੈਂ ਇਹ ਕੱਲ ਸ਼ਾਮ ਦੀ 6, 6:15 ਵਜੇ ਦੀ ਗੱਲ ਹੈ ਜੀ। ਉਦੋਂ ਬਾਅਦ ਪਿੰਡ 'ਚ ਫੋਨ ਵੀ ਕਰੇ ਜੀ, ਅਸੀਂ ਅਨਾਉਂਸਮੈਂਟ ਵੀ ਕਰਾਈ ਜੀ।
ਗੁਰਦੁਆਰਾ ਸਾਹਿਬ?
ਗੁਰਦੁਆਰਾ ਸਾਹਿਬ ਜੀ। ਉਸ ਤੋਂ ਬਾਅਦ ਉਰੇ ਪਿੰਡ ਦੇ ਨੌਜਵਾਨ ਹੋਰ ਆ ਗਏ ਮੁੰਡੇ ਸਾਰੇ ਜੀ। ਅਸੀਂ ਇੱਧਰ ਗੇੜੇ ਵੀ ਦਿੱਤੇ ਨੇ, ਸਾਨੂੰ ਕਿਤੇ ਦਿਖਿਆ ਨਹੀਂ ਹੈਗਾ ਜੀ ਉਹ। ਕੁਛ ਹਨੇਰਾ ਹੋ ਗਿਆ ਜੀ, 20-25 ਮਿੰਟਾਂ ਬਾਅਦ ਫੋਨ ਕਰੇ, ਆਏ ਨੇ ਜੀ, ਹਨੇਰਾ ਹੋ ਗਿਆ।
ਫਿਰ ਤੁਸੀਂ ਸੋਟੀਆਂ ਸਾਟੀਆਂ ਲੈ ਕੇ ਆਏ ਤੇ?
ਹਾਂ, ਕੋਪਾਂ ਲੈ ਕੇ ਆਏ ਤੇ ਜੀ ਬੰਦੇ ਬਹੁਤ।
ਅੱਛਾ, ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹ ਜਾਨਵਰ ਨੇ ਜਿਹੜੇ ਜਾਨਵਰ, ਦੇਖੋ ਪਹਿਲਾਂ ਵੀ ਆਪਾਂ ਪਿੰਡਾਂ ਦੇ ਵਿੱਚ ਦੇਖਦੇ ਹਾਂ, ਕਦੇ ਕਿਤੇ ਆ ਗਏ, ਕਦੇ ਕਿਤੇ ਆ ਗਏ। ਪਹਿਲਾਂ ਵੀ ਸਾਡੇ ਇੱਥੇ ਫਲੇੜੇ ਆ ਗਿਆ ਸੀ ਕਾਫੀ 5-7 ਸਾਲ ਪਹਿਲਾਂ।
ਠੀਕ ਹੈ।
ਇਹ ਹੋ ਸਕਦਾ ਜਾਨਵਰ ਆ ਗਿਆ ਹੋਵੇ, ਪਰ ਜਿਹੜੀਆਂ ਅਫਵਾਹਾਂ ਨੇ, ਜਿਵੇਂ ਹੁਣ ਨੈੱਟ ਤੋਂ ਚੱਕ ਕੇ ਫੋਟੋਆਂ ਪਾ ਦੇਣੀਆਂ ਵੀ ਰੋਜ਼ ਮਾਰਤਾ ਜੀ, ਖਾਂਦਾ ਜਾਂ ਦਿਖਾਤਾ, ਉਹ ਅਫਵਾਹਾਂ ਨੇ ਜਿਹੜੀਆਂ ਉਹ ਮਾੜੀਆਂ ਨੇ।
ਆ ਖਾ ਰਿਹਾ, ਖਾਂਦਾ ਜਾਂ ਦਿਖਾਤਾ।
ਜਿਹੜੀ ਗੱਲ ਜਾਇਜ਼ ਹੈ, ਉਹ ਜਾਇਜ਼ ਗੱਲ ਲੋਕਾਂ ਨੂੰ ਦੱਸੀ ਜਾਵੇ। ਜਿਵੇਂ ਹੁਣ ਮੱਖਣ ਜੀ ਨੇ ਦੇਖਿਆ, ਇਹਨੇ ਦੱਸਤਾ ਵੀ ਅਸੀਂ ਐ ਦੇਖਿਆ।
ਠੀਕ ਹੈ।
ਜਾਂ ਜਿਵੇਂ ਉਧਰ ਪ੍ਰਗਟ ਨੇ ਦੇਖਿਆ।
ਹਾਂਜੀ।
ਇਹ ਗੱਲ ਜਮਾ ਸੱਚੀ ਹੈ, ਹਕੀਕਤ ਹੈ ਜੀ।
ਠੀਕ ਹੈ।
ਇਹ ਤਾਂ ਬਾਈ ਜੀ ਇਹੀ ਕਹਿਣਾ ਚਾਹੁੰਦੇ ਵੀ ਪ੍ਰਸ਼ਾਸਨ ਇਹਦੀ ਗੌਰ ਕਰੇ ਵੱਧ ਤੋਂ ਵੱਧ।
ਠੀਕ ਹੈ।
ਇਹਨੂੰ ਕੋਈ ਨੱਥ ਪਾਈ ਜਾਵੇ। ਹੁਣ ਹਫਤਾ ਹੋ ਗਿਆ ਤਕਰੀਬਨ ਆਪਣੇ ਪਿੰਡ 'ਚ, ਅਸੀਂ ਪਹਿਲਾਂ ਤਾਂ ਸੱਚ ਨਹੀਂ ਮੰਨਿਆ।
ਠੀਕ ਹੈ।
ਕੱਲ ਸ਼ਾਮ ਨੂੰ ਜਦੋਂ ਮੱਖਣ ਨੇ ਦੇਖਿਆ ਆਪ, ਇਹਨੇ ਦੱਸਿਆ ਵੀ ਐਂ ਕਰਕੇ ਮੇਰੇ ਮੂਹਰੇ ਛਾਲ ਮਾਰੀ ਹੈ, ਫਿਰ ਅਸੀਂ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕਰਾਈ ਹੈ। ਨਹੀਂ ਅਸੀਂ ਪਹਿਲਾਂ ਅਸੀਂ ਵੀ ਸੱਚ ਨਹੀਂ ਮੰਨਿਆ, ਅਸੀਂ ਮਜ਼ਾਕ ਮੰਨੀ ਗਏ।
ਹਾਂਜੀ ਬਾਈ ਜੀ, ਆਪਣਾ ਕੀ ਨਾਮ ਹੈ?
ਪ੍ਰਗਟ ਸਿੰਘ ਜੀ।
ਪ੍ਰਗਟ ਸਿੰਘ, ਕਹਿੰਦੇ ਤੁਸੀਂ ਵੀ ਦੇਖਿਆ ਹੈ?
ਹਾਂਜੀ, ਅਸੀਂ ਦੇਖਿਆ ਜੀ ਸੋਮਵਾਰ ਨੂੰ 3 ਵਜੇ ਜੀ ਉੱਥੇ।
ਸੋਮਵਾਰ ਨੂੰ?
ਹਾਂਜੀ।
4 ਦਿਨ ਪਹਿਲਾਂ?
ਹਾਂਜੀ, 4 ਦਿਨ ਪਹਿਲਾਂ।
ਤੁਸੀਂ ਕਿੱਥੇ ਜੇ ਦੇਖਿਆ ਸੀ?
ਚਰੀ ਚੋਂ ਨਿਕਲ ਕੇ ਜੀ ਐਂ ਸੜਕ ਪਾਸ ਕਰਦਾ ਸੀ, ਸੜਕ ਤਾਂ ਪਾਸ ਹੋਈ ਨਹੀਂ ਜੀ, ਉਹ ਤਾਂ ਮੂਹਰੇ ਗੱਡੀਆਂ ਆ ਗਈਆਂ।
ਮੂਹਰੇ ਕਾਰਾਂ ਤੀਆਂ?
ਗੱਡੀਆਂ ਨੇ ਹੌਲੀ ਹੋ ਗਈ।
ਠੀਕ ਹੈ।
ਡਰਦੇ ਲੋਕ ਖੇਤ ਵੀ ਨਹੀਂ ਜਾਂਦੇ ਜੀ, ਪੰਜ ਪੰਜ ਜਣੇ ਇਕੱਠੇ ਹੋ ਕੇ ਖੇਤ ਆਉਂਦੇ ਨੇ ਜੀ ਲੋਕ ਜੀ, ਡਰਦੇ ਮਾਰੇ ਜੀ।
ਡਰਦੇ ਖੇਤ ਨਹੀਂ ਆ ਰਹੇ?
ਆ ਨਹੀਂ ਰਹੇ ਜੀ, ਕੱਲਾ ਬੰਦਾ ਕੋਈ ਖੇਤ ਨਹੀਂ ਆਉਂਦਾ ਜੀ।
ਠੀਕ ਹੈ। ਕਿਉਂ ਜੀ, ਤੁਹਾਡੇ ਪੈੜਾਂ ਨੇ ਖੇਤ 'ਚ ਤੁਸੀਂ ਦਿਖਾਈਆਂ ਨੇ?
ਹਾਂ ਜੀ, ਹਾਂ ਜੀ, ਬਿਲਕੁਲ। ਪਹਿਲਾਂ ਹੈ ਨਹੀਂ ਸੀਗਾ ਕੱਲ ਤੇ ਅੱਜ ਜਦੋਂ ਸਵੇਰੇ ਦੇਖੀਆਂ, ਉਦੋਂ ਪੈੜਾਂ ਸਾਨੂੰ ਦੇਖ, ਅਸੀਂ ਆਮ ਬੰਦੇ ਹੋ ਗਏ ਤੇ 20-25 ਜਣੇ, ਉਹ ਸਾਨੂੰ ਸਬੂਤ ਹੋ ਗਿਆ ਵੀ ਹਾਂ, ਪੱਕੀ ਚੀਜ਼ ਆ।
ਲੈ ਵੀ ਦੋਸਤੋ, ਆ ਗਏ ਹੁਣ ਆਹ ਚਰੀ 'ਚ ਸਭ ਤੋਂ ਪਹਿਲਾਂ ਦੇਖਿਆ, ਨਾਲੇ ਆ ਬੀੜ ਆ ਗਿਆ। ਪਤਾ ਦੇਖੋ, ਪੈੜਾਂ ਜਿਹੜੀਆਂ ਦੇਖੀਆਂ ਨੇ, ਜਿੱਥੇ ਪਹਿਲਾਂ ਦੇਖਿਆ ਛਾਲ ਮਾਰ ਕੇ ਗਿਆ, ਉਹ ਤੁਹਾਨੂੰ ਪੂਰਾ ਦਿਖਾ ਰਹੇ ਹਾਂਗੇ। ਸ਼ੁਰੂਆਤ 'ਚ ਦੇਖਿਆ, ਤੁਸੀਂ ਕੀ ਕਰ ਰਹੇ ਸੀਗੇ?
ਅਸੀਂ ਜੀ ਗੇੜਾ ਮਾਰਨ ਆਏ ਜੀ ਉਧਰੋਂ।
ਅੱਛਾ।
ਜੀਰੀ 'ਚ ਪਹਿਲੇ ਨੰਬਰ ਤੇ ਰੋਜ਼ ਖੜਿਆ ਸੀ ਜੀ।
ਰੋਜ਼ ਖੜਾ ਸੀ?
ਰੋਜ਼ ਵੜ ਗਿਆ ਚਰੀ 'ਚ ਉਹ।
ਅੱਛਾ, ਤੁਸੀਂ ਕਿੱਥੇ ਖੜੇ ਸੀ?
ਅਸੀਂ ਉਹ ਪਰਲੇ ਪਾਸੇ।
ਪਰਲੇ ਪਾਸੇ ਤੇ। ਫਿਰ ਤੁਸੀਂ ਨਿਕਲਦਾ ਕਿਵੇਂ ਦੇਖਿਆ?
ਨਿਕਲਦਾ ਜੀ ਉੱਥੋਂ ਛਾਲ ਮਾਰੀ, ਜਦੋਂ ਐ ਮੁੜਿਆ ਇੱਕੋ ਲੱਗਦੇ ਇਧਰੋਂ ਗੱਡੀਆਂ ਵੀ ਆਈਆਂ ਨੇ ਦੋ।
ਅੱਛਾ, ਸੜਕ ਤੇ ਵਗ ਗਿਆ।
ਸੜਕ ਤੋਂ ਇੱਕੋ ਲੱਗਦਾ ਐ ਮੁੜ ਕੇ ਜਾਂ ਗੱਡੀ ਦੇ ਮਗਰ ਦੀ ਆ ਜੀਰੀ ਵਿੱਚ
ਉਹ ਗੱਡੀਆਂ ਦੇਖ ਕੇ ਮੁੜ ਗਿਆ।
ਅੱਛਾ, ਐ ਵੜ ਗਿਆ। ਉਧਰ ਗੱਡੀਆਂ ਆ ਗਈਆਂ, ਕਾਰਾਂ?
ਗੱਡੀਆਂ ਆ ਗਈਆਂ ਜੀ, ਟੱਪਣਾ ਤਾਂ ਉਹਨੇ ਮੀਲ ਨੂੰ ਤੇ ਗਿਆ ਨਹੀਂ, ਐ ਜੀਰੀਆਂ ਵਿੱਚ ਐ ਟੱਪ ਗਿਆ।
ਹਾਂ। ਅੱਛਾ, ਐਂ ਲੰਘ ਗਿਆ। ਕਿਹੜੇ ਦਿਨ ਦੇਖਿਆ ਤੁਸੀਂ ਨੇ?
ਸੋਮਵਾਰ ਤੀ ਜੀ ਉੱਥੇ।
ਸੋਮਵਾਰ ਵਾਲੇ ਦਿਨ ਦੇਖਿਆ, ਕੈ ਵਜੇ?
3 ਵਜ ਰਹੇ ਸੀ ਜੀ।
3 ਵਜ ਰਹੇ ਤੇ। ਹਾਂਜੀ, ਕਿਉਂ ਜੀ, ਫਿਰ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹਦੇ ਬਾਰੇ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ।
ਦੇਖੋ, ਦੋ ਤਾਂ ਗਵਾਹ ਆ ਗਏ।
ਦੇਖੋ, ਜਦੋਂ ਦੋ ਗਵਾਹ ਆ ਗਏ, ਦੋ ਦੇ ਲਈ ਇੱਕ ਬੰਦਾ ਝੂਠ ਮਾਰ ਦੂਗਾ, ਦੋ ਮਾਰਨਗੇ, ਦੇਖਿਆ ਤਾਂ ਪੰਜ ਸੱਤ ਜਣਿਆਂ ਨੇ।
ਹਾਂ ਸੱਚ, ਤੁਸੀਂ ਵੀ ਦੇਖਿਆ?
ਅਸੀਂ ਤਾਂ ਨਾਲੇ ਦੀ ਜੀ, ਦੋਏ ਤੇ ਅਸੀਂ।
ਅੱਛਾ, ਨਾਲੇ ਸੀ ਤੂੰ।
ਲੋਕ ਆਪਣਾ ਹਟ ਗਏ, ਲੋਕ ਮਜ਼ਾਕ ਮੰਨਣ ਲੱਗੇ, ਮਜ਼ਾਕ ਹੈ ਇਹ, ਮਜ਼ਾਕ ਹੈ।
ਅੱਛਾ, ਤੁਸੀਂ ਫਿਰ ਹਟ ਗਏ ਵੀ ਕੀ?
ਕਹਿਣਾ ਹੀ ਹਟ ਗਏ ਫਿਰ, ਮੈਂ ਕੀ ਲੋੜ ਹੈ, ਜਦੋਂ ਪਤਾ ਨਫਾ ਨੁਕਸਾਨ ਹੋ ਗਿਆ ਆਪੇ ਪਤਾ ਲੱਗ ਜੂ।
ਤੁਰ ਕੇ ਵਗ ਜਾਗਾ?
ਮੈਂ ਨਹੀਂ ਜਾਂਦਾ ਗਿਆ।
ਕੀ ਗੱਲ? ਲੈ ਗੱਲ ਤਾਂ ਸੁਣ ਲੈ। ਆਹ ਦੇਖ ਸਕਦੇ ਹੋ ਵੀ ਕਹਿੰਦੇ ਤੁਰ ਕੇ ਖੇਤ ਵਗ ਜਾ, ਉਹ ਸਾਹਮਣੇ ਹੈ, ਕਹਿੰਦਾ ਮੈਂ ਨਹੀਂ ਜਾਂਦਾ। ਹੈ?
ਉਧਰ ਚਾਰ ਪੰਜ ਬੰਦੇ ਹੁੰਦੇ ਆ, ਇਕੱਠੇ ਹੁੰਦੇ ਆ।
ਹਾਂ, ਕੱਲੇ ਨੂੰ।
ਰਾਹ ਤੇ ਬੈਠਾ ਹੋਵੇ।
ਅੱਛਾ, ਕਿਉਂ ਜੀ, ਕੱਲੇ ਨੂੰ ਖਤਰਾ ਹੈ?
ਖਤਰਾ ਹੀ ਹੁਣ ਜਿਹੜਾ ਖੇਤ ਆਪਦਾ ਆਪਦਾ ਖੇਤ ਛੱਡ ਰੱਖੇ।
ਹੁਣ ਦੇਖੋ ਕਿੱਡਾ ਨੌਜਵਾਨ ਹੈ, ਕਹਿੰਦਾ ਮੈਂ ਨਹੀਂ ਜਾਂਦਾ। ਕਿਉਂ ਜੀ?
ਹਾਂਜੀ, ਨਾ ਇਹ ਖਤਰਾ ਹੀ ਇਹਨਾਂ ਸਾਰਿਆਂ ਨੂੰ ਖਤਰਾ ਹੀ ਖੇਤ ਵਾਲਿਆਂ ਨੂੰ।
ਖਤਰਾ ਹੈ। ਹਾਂ ਬਾਈ ਜੀ, ਕਿਹੜਾ ਪਿੰਡ ਹੈ?
ਗਾਗਾ ਵੀਰੇ।
ਗਾਗਾ। ਤੁਸੀਂ ਵੀ ਦੇਖਿਆ ਹੈ?
ਨਹੀਂ, ਰਾਤ ਉਹ ਮੁੰਡਾ ਕਹਿੰਦਾ ਟੱਪਿਆ, ਅਸੀਂ ਆਏ ਆ, ਉਹਦੀ ਫਰੋਲਿਆ ਇੱਧਰ, ਸਾਨੂੰ ਕੋਈ ਦਿਸਿਆ ਨਹੀਂ।
ਤੁਸੀਂ ਆਏ ਹੋ ਦੇਖ ਮੌਕੇ ਤੇ?
ਹਾਂ, ਮੌਕੇ ਤੇ ਆਏ।
ਤੇ ਫਿਰ ਰੇਡੀਓ 'ਚ ਬੋਲਿਆ ਜਿਵੇਂ ਕੋਈ ਗੱਲ ਖਤਰੇ ਵਾਲੀ ਹੈ?
ਨਹੀਂ, ਲੱਗਦੀ ਤਾਂ ਭਈ ਖਤਰੇ ਵਾਲੀ ਆ, ਕਹਿੰਦੇ ਜਿਵੇਂ ਆਹ ਮੁੰਡੇ ਨੇ ਦੇਖਿਆ ਪ੍ਰਗਟ ਨੇ ਉੱਧਰ।
ਹਾਂ।
ਦੇਖੋ, ਕਈ ਇੱਧਰ ਵੀ ਕਹੀ ਜਾਂਦੇ ਆ ਪੈੜਾਂ ਨੇ।
ਪੈੜਾਂ ਤਾਂ ਦੇਖੀਆਂ ਨੇ ਅਸੀਂ ਵੀ।
ਦੇਖੀਆਂ ਨੇ?
ਹਾਂ।
ਅੱਛਾ।
ਗੱਲ ਇਹ ਉੜੀ ਹੋਈ ਹੈ ਗੱਲ?
ਨਹੀਂ, ਹੈਗੀ ਆ ਜੀ।
ਹੈ ਜੀ?
ਹਾਂ, ਹੈਗੀ ਆ, ਖੇਤ ਵਾਲੇ ਦੱਸ ਰਹੇ ਨੇ।
ਪੈੜਾਂ ਪੂੜਾਂ ਜੀਆਂ ਪਈਆਂ ਬੱਟਾਂ ਬਈ, ਆਹ ਨਹੀਂ ਪਤਾ ਵੀ ਉਸਕੀਆਂ।
ਪੈੜਾਂ ਪਈਆਂ ਨੇ?
ਹਾਂ, ਪੈੜਾਂ।
ਦਿਖਾਇਓ ਭਲਾ।
ਹੈਂ?
ਪੈੜਾਂ।
ਚਲੋ ਦਿਖਾ ਰਹੇ ਆ ਜੀ।
ਅੱਗੇ।
ਅੱਗੇ ਜੀ, ਹਾਂਜੀ।
ਕੀ ਨਾਮ ਹੈ ਜੀ?
ਮਲਕੀਤ ਸਿੰਘ।
ਇਹ ਫਿਰ ਜਿਹੜੀ ਇਹਦੇ ਵਾਲੀ ਗੱਲ ਹੈਗੀ ਆ, ਕਿਵੇਂ ਹੈ?
ਹਾਂ, ਹੈਗੀ ਆ, ਪੱਕੀ ਆ ਜੀ।
ਅੱਛਾ।
ਹਾਂ, ਨਹੀਂ ਝੂਠ ਵੱਟਦਾ ਕੋਈ।
ਠੀਕ ਹੈ।
ਹਾਂ।
ਇਹ ਰੋਜ਼ ਨੂੰ ਕਹੀ ਜਾਏ ਜੀ।
ਕਿਵੇਂ ਰੋਜ਼ ਨੂੰ ਕਿਵੇਂ?
ਵੀ ਰੋਜ਼ ਖਾਧਾ ਹੈ ਉਰੇ, ਜਾਂ ਨਹੀਂ ਪਤਾ ਉਸਨੇ ਖਾਧਾ ਜਾਂ ਕਿਸੇ ਨੇ ਹੋਰ ਖਾਧਾ।